ਤੇ ਇੱਧਰ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਜਿਹੜਾ ਹੈ ਨਾ, ਇੱਥੇ ਪਹਿਲਾਂ ਕ੍ਰਿਸ਼ਨ ਦਾਸ ਮਹੰਤ ਰਹਿੰਦਾ ਸੀ ਤੇ ਉਹ ਬੜੀਆਂ ਮਨ ਆਈਆਂ ਕਰਦਾ ਸੀ। ਇੱਥੋਂ ਤੱਕ ਕਿ ਗੁਪਤ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮਰਿਆ ਉਹ। ਉਹ ਮਰ ਗਿਆ। ਉਹਦੇ ਮਰਨ ਤੋਂ ਬਾਅਦ ਨਨਕਾਣਾ ਸਾਹਿਬ ਦੀਆਂ ਜਿਹੜੀਆਂ ਚਾਬੀਆਂ ਸਨ, ਉਹ ਨਰੈਣ ਦਾਸ ਜਿਹੜਾ ਮਹੰਤ ਸੀ, ਉਹ ਨਰੈਣ ਦਾਸ ਦੇ ਹੱਥ ਆ ਗਈਆਂ ਤੇ ਨਰੈਣ ਦਾਸ ਨੇ ਕਬਜ਼ਾ ਕਰ ਲਿਆ। ਫਿਰ ਨਰੈਣ ਦਾਸ ਨੇ ਜਦੋਂ ਕਬਜ਼ਾ ਕੀਤਾ, ਸੰਗਤਾਂ ਦੇ ਵਿੱਚ ਗੁੱਸਾ ਸੀ, ਰੋਹ ਸੀ ਵੀ ਇਹ ਵੀ ਇੱਦਾਂ ਹੀ ਚੱਲੇਗਾ। ਫਿਰ ਇਹਦੇ ਬਿਆਨ ਲਏ ਗਏ, ਮੈਜਿਸਟਰੇਟ ਦੇ ਸਾਹਮਣੇ, ਜੱਜ ਦੇ ਸਾਹਮਣੇ ਬਿਆਨ ਲਏ ਗਏ ਕਿ ਇਹ ਕਬੂਲ ਕਰੇ, ਇਕਬਾਲ ਕਰੇ ਕਿ ਮੈਂ ਕਿਸ਼ਨ ਦਾਸ ਮਹੰਤ ਵਾਂਗੂ ਨਹੀਂ ਕਰਦਾ। ਇਹਨੇ ਅਦਾਲਤ ਦੇ ਸਾਹਮਣੇ ਕਬੂਲ ਕੀਤਾ, ਜੱਜ ਦੇ ਸਾਹਮਣੇ ਕਬੂਲ ਕੀਤਾ ਕਿ ਮੈਂ ਪਹਿਲੇ ਮਹੰਤ ਵਾਂਗੂ ਨਹੀਂ ਕਰਦਾ, ਮੈਂ ਵਧੀਆ ਸੁਚੱਜਾ ਢੰਗ ਦੇ ਨਾਲ ਪ੍ਰਬੰਧ ਸੰਭਾਲਾਂਗਾ। ਇਹਨੇ ਕਬੂਲ ਤਾਂ ਕਰ ਲਿਆ, ਉਸ ਤੋਂ ਬਾਅਦ ਇਹਨੇ ਕੁਕਰਮ ਕਰਨੇ ਆਰੰਭ ਕਰ ਦਿੱਤੇ ਮਹੰਤ ਨਰੈਣ ਦਾਸ ਨੇ। ਪਹਿਲੀ ਘਟਨਾ ਸੰਨ 1918 ਦੀ, ਇੱਕ ਸਿੰਧੀ ਜੱਜ ਜਿਹੜਾ ਰਿਟਾਇਰ ਹੋਇਆ ਤੇ ਉਹਨੇ ਸੁਖਣਾ ਸੁਖੀ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ, ਮੈਂ ਤੇਰੇ ਦਰ ਤੇ ਪਰਿਵਾਰ ਸਮੇਤ ਆਵਾਂਗਾ। ਇਹ 1918 ਦੀ ਘਟਨਾ। ਕਹਿੰਦੇ ਨੇ ਉਹ ਜੱਜ ਆਪਣੀ ਬੱਚੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਨਨਕਾਣਾ ਸਾਹਿਬ ਆਇਆ। ਇਹਨੇ ਕਈ ਗੁਰਧਾਮਾਂ ਦੇ ਦਰਸ਼ਨ ਕਰਨੇ ਸਨ। ਇਹ ਜਦੋਂ ਉੱਥੇ ਆਇਆ, ਨਨਕਾਣਾ ਸਾਹਿਬ ਆਇਆ, ਦਰਸ਼ਨ ਕੀਤੇ ਸਾਰੇ ਗੁਰੂ ਧਾਮਾਂ ਦੇ, ਤੇ ਫਿਰ ਇਹ ਸ਼ਾਮ ਨੂੰ ਜਨਮ ਸਥਾਨ ਤੇ ਪਹੁੰਚਿਆ ਗੁਰੂ ਨਾਨਕ ਸਾਹਿਬ ਜੀ ਦੇ ਨਨਕਾਣਾ ਸਾਹਿਬ। ਤੇ ਉਸ ਵੇਲੇ ਕੋਈ ਬੱਤੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਲਾਈਟ ਦਾ ਪ੍ਰਬੰਧ ਨਹੀਂ ਸੀ, ਕਿਉਂਕਿ ਦੀਵੇ ਜਗਾਏ ਜਾਂਦੇ ਸਨ, ਦੀਵਿਆਂ ਦੀ ਰੋਸ਼ਨੀ ਦੇ ਵਿੱਚ ਚਾਨਣ ਕੀਤਾ ਜਾਂਦਾ ਸੀ। ਕਹਿੰਦੇ ਨੇ ਰਾਤ ਹੋਈ, ਪਰ ਰਾਤ ਨੂੰ ਮੁੜਿਆ ਨਹੀਂ ਸੀ ਜਾਣਾ ਉਹਨਾਂ ਤੋਂ ਵੀ ਰਾਤ ਚਲੋ ਇੱਥੇ ਹੀ ਕੱਟ ਲੈਂਦੇ ਹਾਂ, ਦਿਨੇ ਆਪਾਂ ਚਲੇ ਜਾਵਾਂਗੇ। ਉਹਨਾਂ ਨੇ ਮਹੰਤਾਂ ਨੂੰ ਪੁੱਛਿਆ ਵੀ ਰਾਤ ਰਹਿਣਾ ਹੈ, ਕੋਈ ਕਮਰਾ ਮਿਲ ਜਾਏਗਾ? ਉਹ ਕਹਿੰਦੇ ਹਾਂ ਜੀ, ਕਮਰਾ ਮਿਲ ਜਾਏਗਾ ਰਾਤ। ਜਦੋਂ ਕਮਰੇ ਵਿੱਚ ਗਏ ਤੇ ਉੱਥੇ ਚਾਨਣ ਨਹੀਂ ਸੀ, ਹਨੇਰਾ ਸੀ, ਦੀਵਾ ਸੀ ਪਰ ਤੇਲ ਨਹੀਂ ਸੀ, ਵੱਟੀ ਨਹੀਂ ਸੀ। ਤੇ ਉਹ ਜੱਜ ਕਹਿਣ ਲੱਗਾ ਜੀ ਇੱਥੇ ਦੀਵਾ ਤਾਂ ਹੈ ਪਰ ਤੇਲ ਨਹੀਂ, ਵੱਟੀ ਨਹੀਂ, ਕੋਈ ਪ੍ਰਬੰਧ ਕਰੋ। ਤੇ ਉਹ ਮਹੰਤ ਦਾ ਗੁੰਡਾ ਕਹਿਣ ਲੱਗਾ ਵੀ ਆਹ ਬੱਚੀ ਮੇਰੇ ਨਾਲ ਤੋਰ ਦੇ ਤੇ ਮੈਂ ਦੀਵਾ ਦੇ ਕੇ ਇਹਨੂੰ ਤੋਰ ਦੇਣਾ। ਉਹ ਬੱਚੀ 14 ਕੁ ਸਾਲਾਂ ਦੀ ਹੋਵੇਗੀ।
ਉਹ ਗੁੰਡਾ ਬੱਚੀ ਨੂੰ ਨਾਲ ਲੈ ਗਿਆ, ਦੀਵੇ ਦੇ ਬਹਾਨੇ ਇੱਕ ਕਮਰੇ ਵਿੱਚ ਲਿਜਾ ਕਰਕੇ ਉਹਦੀ ਪੱਤ ਗੁਰੂ ਪਿਆਰਿਓ ਤਾੜ-ਤਾੜ ਕਰ ਦਿੱਤੀ ਗਈ। ਇੱਧਰ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ ਪਿਆ ਸੀ, ਉਧਰ ਬੱਚੀ ਦੀਆਂ ਚੀਕਾਂ। ਬੱਚੀ ਨੂੰ ਗੁਰੂ ਪਿਆਰਿਓ, ਬੱਚੀ ਤੇ ਜ਼ੁਲਮ ਢਾਇਆ ਗਿਆ, ਜ਼ੁਲਮ ਢਾਇਆ ਗਿਆ ਉਸ ਬੱਚੀ ਤੇ। ਬੱਚੀ ਰੋਈ, ਕੁਰਲਾਈ, ਚੀਕਾਂ ਮਾਰੀਆਂ। ਜੱਜ ਨੂੰ ਪਤਾ ਲੱਗਾ, ਜੱਜ ਧਾਹਾਂ ਮਾਰ ਉੱਠਿਆ। ਉਹ ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਨਾਨਕਾ, ਮੈਂ ਤਾਂ ਤੇਰੇ ਦਰ ਤੇ ਸ਼ਰਧਾ ਨਾਲ ਆਇਆ ਸੀ, ਸਿੱਖ ਬਣ ਕੇ, ਨਿਮਾਣਾ ਬਣ ਕੇ, ਤੇਰੇ ਦਰ ਤੇ ਮੇਰੇ ਨਾਲ ਕੀ ਵਾਪਰ ਗਿਆ? ਮਾਲਕ ਜੀ, ਤੇਰਾ ਦਰ ਤਾਂ ਪੱਤਾਂ ਮਹਿਫੂਜ਼ ਕਰਦਾ ਏ, ਇੱਜ਼ਤਾਂ ਮਹਿਫੂਜ਼ ਕਰਦਾ ਏ, ਪਰ ਤੇਰੇ ਦਰ ਵਿੱਚ ਹੀ ਮਹਾਰਾਜ ਸਾਡੇ ਨਾਲ ਆਹ ਕੁਝ ਵਾਪਰ ਗਿਆ। ਜਦੋਂ ਉਹ ਰੌਲਾ ਪਾਉਣ ਲੱਗਾ ਜੱਜ ਨਾ, ਤੇ ਨਰੈਣ ਦਾਸ ਜਿਹੜਾ ਮਹੰਤ ਸੀ, ਉਹਨੇ ਉਸੇ ਵੇਲੇ ਗੁਰੂ ਪਿਆਰਿਓ ਨੂੰ ਕਹਿ ਦਿੱਤਾ, ਜੇ ਬੁੜਕਿਆ, ਰੌਲਾ ਪਾਇਆ, ਕੋਈ ਗੱਲ ਬਾਹਰ ਕੀਤੀ ਤੇ ਮੈਂ ਤੈਨੂੰ ਵੱਢ ਦਿਆਂਗਾ। ਉਹ ਕਹਿਣ ਲੱਗਾ, ਇੱਥੋਂ ਚਲੇ ਜਾ, ਗੱਡੀ ਦੇ ਸਟੇਸ਼ਨ ਤੇ ਜਾ ਕੇ ਬਹਿ ਜਾ, ਬੱਚੀ ਰਾਤ ਅਸੀਂ ਆਪਣੇ ਕੋਲ ਰੱਖਾਂਗੇ, ਦਿਨੇ ਤੈਨੂੰ ਮਿਲੇਗੀ। ਉਹ ਦੇਖੋ ਪਿਆਰਿਓ, ਕੋਈ ਬਾਬੇ ਨਾਨਕ ਦੇ ਦਰ ਤੇ ਭਾਵਨਾ ਨਾਲ ਆਉਂਦਾ ਹੈ ਤੇ ਜਦੋਂ ਉਹਦੇ ਨਾਲ ਇਹ ਖਿਲਵਾੜ ਹੋ ਜਾਵੇ, ਉਹਦੀ ਸ਼ਰਧਾ ਦੇਖੋ ਰਹੂਗੀ ਕਿ ਟੁੱਟ ਜਾਏਗੀ? ਜਦੋਂ ਇਹੋ ਜਿਹੇ ਲੋਕ ਕਾਬਜ ਹੋਣ ਗੁਰੂ ਨਾਨਕ ਦੇ ਸਥਾਨ ਤੇ, ਉਹ ਆਖੇਗਾ, ਇੱਥੇ ਆਉਣ ਦਾ ਕੀ ਫਾਇਦਾ ਜਿੱਥੇ ਐਦਾਂ ਦਾ ਕੰਮ ਹੁੰਦਾ ਹੈ। ਉਹ ਸਾਰੀ ਰਾਤ ਸਟੇਸ਼ਨ ਤੇ ਆਪਣੀ ਘਰਵਾਲੀ ਨਾਲ ਰੋਂਦਾ ਰਿਹਾ। ਦਿਨ ਚੜ੍ਹਿਆ, ਬੱਚੀ ਉਹਨਾਂ ਨੂੰ ਦੇ ਦਿੱਤੀ, ਪਰ ਉਹਦੇ ਅੰਦਰ ਕੀ ਕੁਝ ਵਰਤਿਆ ਹੋਵੇਗਾ, ਉਹਨੂੰ ਪਤਾ ਹੈ।